Bharat ਸਰਕਾਰ ਦੁਆਰਾ ਕਤਲ ਕੀਤੇ ਵਿਦੇਸ਼ਾਂ ਵਿੱਚ ਸਿੱਖ ਸੰਘਰਸ਼ ਦੇ ਆਗੂ ਭਾਈ ਅਵਤਾਰ ਸਿੰਘ ਖੰਡਾ ਤੇ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਨੂੰ ਸਮਰਪਿਤ ਪੰਥਕ ਸਮਾਗਮ ਸ੍ਰੀ ਅੰਮ੍ਰਿਤਸਰ ਵਿਖੇ ਕਰਵਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਅਤੇ ਆਗੂਆਂ ਨੇ ਸ਼ਿਰਕਤ ਕੀਤੀ। ਸ਼ਹੀਦਾਂ ਨੂੰ ਸਮਰਪਿਤ ਅਰਦਾਸ ਸਮਾਗਮ ਦੌਰਾਨ ਧਾਰਮਿਕ ਦੀਵਾਨ ਸਜਾਏ ਗਏ। ਉਪਰੰਤ ਸਿੱਖ ਆਗੂਆਂ ਅਤੇ ਭਾਈ ਅਵਤਾਰ ਸਿੰਘ ਖੰਡਾ ਦੇ ਮਾਤਾ ਜੀ ਨੇ ਸਿੱਖ ਸੰਗਤਾਂ ਨਾਲ ਵਿਚਾਰ ਵੀ ਸਾਂਝੇ ਕੀਤੇ।
ਜਿਹੜਾ ਅੱਜ ਇੱਥੇ ਸ਼ਹੀਦੀ ਪ੍ਰੋਗਰਾਮ ਹੋਇਆ, ਉਸ ਲਈ ਮੈਂ ਸਾਰੀ ਸੰਗਤ ਦਾ ਤੇ ਸ਼੍ਰੋਮਣੀ ਕਮੇਟੀ ਦਾ ਤੇ ਸਾਰੇ ਜਿਹੜੇ ਭੈਣ ਭਰਾ ਆਏ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿਹੜਾ ਇਹ ਸ਼ਹੀਦੀ ਸਮਾਗਮ ਹੋਇਆ ਜਾਂ ਮੇਰੇ ਪੁੱਤ ਨੂੰ ਸ਼ਹੀਦ ਕੀਤਾ ਗਿਆ, ਉਹ ਸਰਕਾਰ ਦੀਆਂ ਤੇ ਰਲ ਮਿਲ ਕੇ ਕੋਝੀਆਂ ਹਰਕਤਾਂ ਸੀਗੀਆਂ। ਮੇਰੀ ਇੱਕ ਅਰਦਾਸ ਗੁਰੂ ਸਾਹਿਬ ਮੂਹਰੇ ਹੈ, ਉਹਨੂੰ ਮੈਂ ਫਾਈਲ ਫੜਾਈ ਹੈ, ਨਾ ਕਿਸੇ ਵਕੀਲ ਨੂੰ, ਨਾ ਕਿਸੇ ਦਲੀਲ ਦੀ ਮੈਨੂੰ ਲੋੜ ਹੈ। ਮੇਰਾ ਸਭ ਤੋਂ ਵੱਡਾ ਵਕੀਲ ਜਿਹੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਉਹੀ ਨਿਬੇੜੇ ਕਰਨਗੇ। ਤੇ ਮੈਂ ਅੱਜ ਅਰਦਾਸ ਵੀ ਪਹਿਲਾਂ ਤੋਂ ਸ਼ੁਰੂ ਤੋਂ ਹੀ, ਜਿੱਦਣ ਦਾ ਸਾਡੇ ਨਾਲ ਇਹ ਕੰਮ ਹੋਇਆ, ਅਰਦਾਸ ਸੱਚੇ ਪਾਤਸ਼ਾਹ ਕੁਛ ਕੁ ਨੰਗੇ ਕੀਤੇ ਹੈ ਤੇ ਕੁਛ ਕੁ ਜਿਹੜੇ ਲੋਕ ਆ ਨੰਗੇ ਹੋਣਗੇ, ਤੇ ਸਰਕਾਰਾਂ ਤਾਂ ਸਭ ਤੋਂ ਵੱਡੀਆਂ ਕੋਝੀਆਂ ਚਾਲਾਂ ਨੇ। ਮੇਰਾ ਪੁੱਤ ਜਾਣ ਵਾਲਾ ਨਹੀਂ ਸੀਗਾ, ਕੋਈ ਉਹਨੂੰ ਬਿਮਾਰੀ ਨਹੀਂ ਸੀ। ਸਰਕਾਰ ਨੇ ਸਾਜ਼ਿਸ਼ ਨਾਲ ਕੀਤਾ, ਸਾਜ਼ਿਸ਼ ਨਾਲ ਇਹ ਜ਼ਹਿਰ ਦਿੱਤੀ ਗਈ ਹੈ। ਮੇਰੇ ਪੁੱਤ ਨੂੰ ਕੋਈ ਬਿਮਾਰੀ ਨਹੀਂ ਸੀ। ਪਰ ਮੈਂ ਹੁਣ ਬਸ ਅਰਦਾਸ ਗੁਰੂ ਸਾਹਿਬ ਮੂਹਰੇ ਹੀ ਹੈ, ਸੱਚੇ ਪਾਤਸ਼ਾਹ ਤੂੰ ਮੇਰੇ ਨਾਲ ਖੜ ਤੇ ਜਿਹਨੇ ਵੀ ਮੇਰੇ ਪੁੱਤ ਨਾਲ ਇਹ ਧੋਖਾ ਕੀਤਾ ਉਹਨੂੰ ਨੰਗਿਆਂ ਕਰ। ਤੇਰੇ ਮੂਹਰੇ ਅਰਦਾਸ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਇੱਕ ਪੋਸਟ ਤੁਸੀਂ ਫੇਸਬੁੱਕ ਤੇ ਸ਼ੇਅਰ ਕੀਤੀ ਸੀ ਜਿਹਦੇ ਵਿੱਚ ਲਿਖਿਆ ਗਿਆ ਸੀ, ਉਹ ਤੁਹਾਡੀ ਆ ਜਾਂ ਹੋਰ ਕਿਸੇ ਦੀ ਹੈ?
ਕਿਹੜੀ ਜੀ?
ਜਿਹੜੀ ਫੇਸਬੁੱਕ ਤੇ ਪਾਈ ਸੀ।
ਨਹੀਂ, ਫੇਸਬੁੱਕ ਤੇ ਅਸੀਂ ਸਿਰਫ ਸੱਦਾ ਦਿੱਤਾ।
ਇਸ਼ਤਿਹਾਰ ਵਿਰੋਧੀ ਪਾਈ ਸੀ।
ਇਸ਼ਤਿਹਾਰ ਦੇਖੋ, ਇਸ਼ਤਿਹਾਰ ਸਾਡੇ ਵੱਲੋਂ ਨਾ ਤਾਂ ਸਾਡੇ ਕੋਲ ਏਡੀ ਪੂੰਜੀ ਆ, ਨਾ ਕੋਈ ਗੱਲਬਾਤ ਆ। ਅਸੀਂ ਕੌਮ ਨੂੰ ਜਿਹੜਾ ਇੱਕ ਪੋਸਟਰ ਦੇ ਜ਼ਰੀਏ, ਜਿਹੜਾ ਮਾਤਾ ਦੇ ਨਾਂ ਤੇ ਪੋਸਟਰ ਵਾਇਰਲ ਸੀਗਾ, ਅਸੀਂ ਉਹੀ ਇੱਕ ਸੁਨੇਹਾ ਲਾਇਆ ਤੇ ਸ਼ਹੀਦੀ ਸਮਾਗਮ ਪਰਿਵਾਰ ਵੱਲੋਂ ਤੇ ਸਮੁੱਚੀਆਂ ਸਿੱਖ ਜਥੇਬੰਦੀਆਂ ਵੱਲੋਂ ਮਨਾਇਆ ਗਿਆ।
ਇਹ ਸਾਰੇ ਸੰਗਤ ਦਾ ਰਲ ਕੇ ਹੈ, ਕੋਈ ਇੱਕ ਨਿੱਜੀ ਪਾਰਟੀ ਦਾ ਨਹੀਂ ਸੀ ਜਾਂ ਕੋਈ ਪੰਥਕ ਪਾਰਟੀ ਦਾ ਸੀ ਨਿੱਜੀ ਨਹੀਂ। ਇਹ ਸਾਰਿਆਂ ਨੇ ਰਲ ਮਿਲ ਕੀਤਾ ਸੀ। ਕੌਣ ਕਰਨ ਵਾਲੇ? ਸੰਗਤ ਨੇ ਕੀਤਾ, ਸੰਗਤ ਕਰ ਰਹੀ ਹੈ। ਸ਼ਾਬਾਸ਼, ਬਹੁਤ ਬਹੁਤ ਧੰਨਵਾਦ ਸੰਗਤ ਦਾ। ਤੇ ਜਿਹੜੀ ਕਮੇਟੀ ਆ,
ਮਾਤਾ ਜੀ, ਤੁਹਾਡਾ ਬੇਟਾ ਭਾਈ ਅਵਤਾਰ ਸਿੰਘ ਯੂਕੇ ਦੇ ਵਿੱਚ ਸਰੀਰਕ ਪਿਆਨਾ ਕਰ ਜਾਂਦੇ ਤੇ ਅਜੇ ਤੱਕ ਉੱਥੋਂ ਦੀ ਜਿਹੜੀ ਗਵਰਨਮੈਂਟ ਆ ਕੋਈ ਇਨਵੈਸਟੀਗੇਸ਼ਨ ਰਿਪੋਰਟਸ ਤੁਹਾਨੂੰ ਦੇ ਸਕੇ ਨੇ ਜੀ?
ਉਹ ਸਾਡੀ ਕੋਸ਼ਿਸ਼ ਜਾਰੀ ਹੈ ਵੀ ਹੋਵੇ, ਚੱਲ ਰਹੀ ਹੈ,
ਚੱਲ ਚੱਲ ਰਹੀ ਹੈ,
ਜੀ।
ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਇਨਵੈਸਟੀਗੇਸ਼ਨ ਹੋ ਰਹੀ ਹੈ, ਚੱਲ ਰਹੀ ਹੈ, ਪਰ ਹਜੇ ਤੱਕ ਕੋਈ ਤੱਥ ਜਿਹੜੇ ਉਹ ਸਾਹਮਣੇ ਨਹੀਂ ਆਏ।
ਹਰ ਇੱਕ ਖਦਸ਼ਾ ਹੋ ਸਕਦਾ ਕਿ ਹੋਰ ਵੀ ਜਿਹੜੇ ਸਿੱਖ ਨੌਜਵਾਨ ਬਾਹਰਲੀਆਂ ਕੰਟਰੀਆਂ ਸੇਵਾਵਾਂ ਕਰ ਰਹੇ ਆ, ਉਹਨਾਂ ਨੂੰ ਵੀ ਇਸ ਤਰ੍ਹਾਂ ਸ਼ਹੀਦ ਕੀਤਾ ਜਾ ਸਕਦਾ।
ਉਹ ਜੋ ਸਰਕਾਰ ਸਾਡੇ ਨਾਲ ਹੋਇਆ, ਮੇਰੇ ਇੱਕ ਮਾਂ ਨੂੰ ਜਿਹੜੀ ਠੇਸ ਪਹੁੰਚੀ ਆ, ਉਹ ਮਾਂ ਜਿਹੜਾ ਜਿਹਦਾ ਪੁੱਤ ਆਏ ਗਿਆ ਤੇ ਉਹ ਤਾਂ ਐਂ ਕਹੂ ਹੋਰ ਵੀ ਪੁੱਤ ਲਕੋ ਲਓ।
ਲੋਕੋ ਪੁੱਤਾਂ ਨੂੰ ਲੁਕੋ ਲਓ, ਮੈਂ ਤਾਂ ਇਹੀ ਕਹੂੰਗੀ। ਜਿਵੇਂ ਮੇਰਾ ਪੁੱਤ ਕੋਈ ਹਰਕਤ ਨਾਲ ਇਦਾਂ ਕੀਤਾ ਗਿਆ ਹੈ ਤੇ ਮੈਂ ਕਹੂੰਗੀ, ਪਰ ਮੈਂ ਇੱਕ ਗੱਲ ਜ਼ਰੂਰ ਕਹਿੰਦੀ ਹਾਂ, ਜੇ ਅਸੀਂ ਡਰ ਕੇ ਰਹੇ ਤੇ ਸਾਨੂੰ ਕਿਸੇ ਨੇ ਜੀਣ ਨਹੀਂ ਦੇਣਾ। ਅਸੀਂ ਜੀ ਨਹੀਂ ਸਕਦੇ ਡਰ ਕੇ ਅਸੀਂ।
ਧੰਨਵਾਦ।
ਠੀਕ ਹੈ, ਠੀਕ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਠੀਕ ਹੈ ਮਾਤਾ ਜੀ।